ਚਾਹ ਵੀ ਲਓ ਗਾਇਸ। ਹਾਂਜੀ, ਮਨਰਾਜ ਵੀ ਉੱਠ ਚੁੱਕੀ ਆ।
ਕਦੋਂ ਦੀ?
ਹੁਣੇ ਉੱਠੀ ਆ, ਮੈਂ ਸਭ ਤੋਂ ਪਹਿਲਾਂ ਉੱਠਿਆ।
6 ਵਜੇ ਉੱਠੀ ਆ ਮੈਂ, ਤੂੰ ਹੁਣ ਆਇਆ ਵਾ।
ਲਓ ਜੀ ਦੋਸਤੋ, ਅੱਜ ਵਿਆਹ ਵਾਲਾ ਦਿਨ ਆ ਗਿਆ ਵਾ ਤੇ ਆ ਦੇਖੋ ਇੱਧਰ ਹੁਣ ਮੜਨਾ ਲੱਗਣ ਲੱਗਾ।
ਅੱਜ ਲਾਸਟ ਡੇ ਆ। ਲਾਸਟ ਡੇ ਅੱਜ।
ਅੱਜ ਲਾਸਟ ਡੇ ਆ ਜੀ ਇੱਧਰ।
ਮੈਂ ਇੱਧਰ ਲੰਘ ਜਾਣਾ ਤੇ ਮੈਂ ਕੋਈ ਨਹੀਂ, ਫੜ ਲਾ ਬਾਂਹ, ਫੜ ਲਾ ਇਦਾਂ ਦੀ, ਦੂਜੇ ਹੱਥ ਨਾਲ ਫੜ ਲਾ।
ਇਹਨੂੰ ਪਰੇ ਕਰੋ।
ਇਹਨੂੰ ਫੜਨ ਨਾਲ ਕੋਈ ਨਹੀਂ। ਮੈਂ ਤੂੰ ਉਧਰ ਲੰਘੀ ਜਾ, ਤੂੰ ਉਧਰ ਲੰਘੀ ਚੱਲ ਨਾ। ਆਹੋ, ਸੱਤ ਟੱਪ ਜਾ। 6, 7, ਚੱਲ ਲਾ ਦੇ। ਸੱਤ ਹੋ ਗਏ, ਸੱਤ ਵਾਰ ਹੋ ਗਿਆ, ਲਾ ਦੇ ਹੁਣ। ਹਾਂ, ਲਾ ਕੇ ਦੋਵੇਂ ਨਹੀਂ ਹੱਥ ਤੇ ਲਾ ਦੇ।
ਏਦਾਂ ਖਿੱਚ ਫੜ।
ਅੰਦਰ ਲੈਣ ਲਾਓ, ਅੰਦਰ ਲੈਣ।
ਹੇਠ ਉੱਪਰ ਲਾਇਓ ਇਕੱਠੇ ਮੈਂ ਤੇ ਕੁੱਤੇ ਲਾ ਲਓ।
ਇਹ ਹੱਥ ਲਾਓ ਨਾ।
ਇਹ ਇਕੱਲੇ।
ਇੱਕ ਤੇ
ਸੱਜਾ ਹੱਥ ਲਾ, ਕੱਲਾ ਹੱਥ ਸੱਜਾ।
ਆ ਸਾਰੇ ਲਵਾਇਆ ਕਰੋ
ਸੱਜਾ ਹੱਥ ਉਹਦਾ, ਸੱਜਾ ਹੱਥ ਸੱਜਾ ਲਾ।
ਤਲੀ ਤੋਂ ਪਹਿਲਾਂ ਚੰਗੀ ਤਰ੍ਹਾਂ।
ਮਾਮੀ ਨੇ ਲੰਬਾ ਲਾਈ ਦਾ ਨਾ, ਹੱਥ ਹੀ ਬੜਾ ਲੰਬਾ।
ਜਿੱਦਾਂ ਲੰਮਾ ਉਹ ਲਾ ਦਿਓ ਜਿੱਦਾਂ ਲੰਮਾ।
ਅੱਲਾ ਅੱਲਾ।
ਉਹ ਹੱਥ ਚੰਗੀ ਤਰ੍ਹਾਂ ਕਰਕੇ ਜਾਓ।
ਮਾਮੀ ਨੇ ਹੈਡ ਦਾ ਫਾਇਦਾ ਚੱਕ ਲਿਆ। ਤਿਆਰ ਹੋ ਜਾ ਹੁਣ ਭਾਊ।
ਹੋਣੇ ਪਾਉ।
ਹੋ ਜਾ, ਹੋ ਜਾ, ਚੱਲੀਏ ਫਿਰ।
ਪੰਜ ਲਾਉਂਦੇ ਨੇ।
ਦੀਪੂ ਮਾਰ ਲਾ, ਚੱਲੀਏ ਫਿਰ।
ਚੱਲ ਤਿਆਰ ਹੋ, ਮੈਂ ਤਾਂ ਤਿਆਰ ਹੀ ਆ। ਤਿਆਰ ਹੋ ਤੂੰ।
ਹੈ, ਮੈਂ ਤਾਂ ਤਿਆਰ ਹੀ ਆ।
ਵੀਡੀਓ ਕਲਾ ਦੀ।
ਤੇ ਵਿਊ ਦੇਖੋ, ਸੂਰਜ ਕਿੰਨਾ ਘੈਂਟ ਆ ਰਿਹਾ ਤੇ ਇੱਧਰ ਵੀ ਬੜਾ ਘੈਂਟ ਵਿਊ ਆ ਰਿਹਾ। ਨਿੱਕੇ ਨਿੱਕੇ ਜਿਹੇ ਬੱਦਲ ਆ ਰਹੇ ਨਾ ਜਿਹੜੇ, ਬੜਾ ਘੈਂਟ ਲੱਗ ਰਿਹਾ। ਬਹੁਤ ਘੈਂਟ ਵਿਊ ਆਉਂਦਾ ਇੱਥੇ ਹਨਾ, ਪਿੰਡਾਂ 'ਚ ਪੂਰਾ ਘੈਂਟ ਆ। ਤੇ ਅਜੇ ਤੱਕ ਸਾਰੇ ਤਿਆਰ ਹੋਣਾ ਸ਼ੁਰੂ ਹੋ ਚੁੱਕੇ ਆ। ਹੁਣ ਤਾਂ ਫੋਨ ਕਰੀ ਜਾ ਰਹੇ ਪੈਲਸ 'ਚ, ਕਹਿੰਦੇ ਆ ਜਾਓ ਜਲਦੀ, ਆ ਜਾਓ ਜਲਦੀ, ਕੰਮ ਬਥੇਰਾ ਪਿਆ ਹੈ।
ਉਹਦੇ ਸ਼ਰਾਰਾ ਦਿਖਾਓ ਕਿੰਨਾ ਗੰਦਾ ਹੋਇਆ ਪਿਆ।
ਇਹਨੇ ਸ਼ਰਾਰਾ ਬੜਾ ਗੰਦਾ ਕਰ ਲਿਆ ਹੈ। ਭੈਣਾ ਕਿੱਥੇ ਲੱਡੀ ਸੀ? ਇੰਨਾ ਡਾਂਸ ਕੀਤਾ, ਇੰਨਾ ਡਾਂਸ ਕੀਤਾ ਨਾ ਇਹ ਕੁੜੀ ਨੇ, ਸਟੇਜ ਹੀ ਭੰਨਤਾ, ਡੀਜੇ ਵਾਲਾ ਸਟੇਜ ਹੀ ਭੰਨਤਾ ਇਹਨੇ ਕੁੜੀ ਨੇ ਹੈ।
ਗਾਗਰ ਦੇ ਉੱਤੇ ਚੜ ਗਈ ਜਾ।
ਗਾਗਰ ਉੱਤੇ ਚੜ ਗਈ, ਅੱਛਾ ਠੀਕ ਆ, ਠੀਕ ਆ।
ਲੱਗੀ ਰਾਤ ਰੋਈ ਜਾਂਦੀ ਸੀਗੀ।
ਇਹਨੂੰ ਪਤਾ ਨਹੀਂ ਕੀ ਹੁੰਦਾ ਸੀ, ਰਾਤੀ ਰੋਈ ਜਾਂਦੀ ਸੀ। ਲਿਆ ਭੈਣਾ, ਜਲਦੀ ਕਰ ਜਲਦੀ।
ਰਾਤੀ ਮੰਮੀ।
ਗੱਡੀ ਸਾਫ਼ ਕਰੀਏ, ਦੇਖ ਕਿੰਨੀ ਧੁੰਦ ਪਈ ਹੋਈ ਆ।
ਗੰਦਾ
ਕਿੱਧਰੋਂ ਗੰਦਾ ਵਾ?
ਨਿਕਲਦਾ ਗੱਡੀ ਵਿੱਚੋਂ।
ਗੱਡੀ ਸਾਫ਼ ਕਰ ਦਈਏ ਜੀ।
ਭਾਗ ਜਾ।
ਕਿੱਥੇ ਭਾਗ ਜੀਏ? ਚਲੋ ਚੱਲੀਏ, ਅਸੀਂ ਤਾਂ ਚੱਲੇ, ਬਾਏ।
ਕਿੱਥੇ?
ਘਰਾਂ ਨੂੰ।
ਫੇਰ ਵਾਪਸ।
ਬਾਏ ਕਰ ਦੋ, ਘਰਾਂ ਨੂੰ ਚੱਲਿਆ ਮੈਂ ਤਾਂ।
ਮੁੜ ਕੇ ਆਏਗਾ ਫਿਰ?
ਨਹੀਂ, ਮੈਂ ਨਹੀਂ ਹੋਣਾ ਮੈਂ ਤਾਂ।
ਤਿਆਰ
ਨਾ ਉਧਰ ਵੀ ਮੈਂ ਲੁਧਿਆਣੇ ਨਿਕਲ ਜਾਣਾ, ਬਸ ਕੰਮ ਕੁੰਮ ਕਰਾ ਕੇ ਨਾਲ ਪੈਕ ਕਰਾ ਲੈਣੇ ਪਕੌੜੇ, ਘਰੇ ਆ ਕੇ ਆਰਾਮ ਨਾਲ ਖਾਵਾਂਗੇ। ਤੂੰ ਖਾਣੇ ਦਾਗੂ ਜੀ? ਵਾਏ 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 ਜਵਾਕ ਵਾਏ, ਜਵਾਕਾਂ ਨਾਲ ਖੱਪ ਪਾਉਂਦੇ ਰਹੋ, ਮਜ਼ਾ ਆਉਂਦਾ। ਪੈਲਸ ਦੇ ਵਿੱਚ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਇੱਧਰ ਲੱਗੇ ਹੋਏ ਆ ਹਲਵਾਈ, ਬੜੇ ਤੰਗ ਕਰ ਲਿਆ ਦੋ ਲਿਆ ਦੋ। ਬਾਕੀ ਇੱਧਰ ਪੂਰਾ ਤਿਆਰੀ ਹੋ ਚੁੱਕੀ ਆ।
ਦੇਖੋ ਫਿਰ ਪ੍ਰਾਹੁਣੇ ਨੂੰ ਤਾਂ ਆਪਦੇ ਮੋਟਰਸਾਈਕਲ ਤੇ ਜਾਣਾ ਪੈ ਗਿਆ ਵੀ ਘਰ ਵਾਲੇ ਪੁੱਛਦੇ ਹੀ ਨਹੀਂ, ਇੰਨਾ ਕੀ ਪੁੱਛਦੇ ਪ੍ਰਾਹੁਣਿਆਂ ਨੂੰ।
ਅਸੀਂ ਤਾਂ ਪੈਸੋਂ ਆਏ ਲੇਟ।
ਹੁਣ ਪ੍ਰਾਹੁਣੇ ਨੂੰ ਮੋਟਰਸਾਈਕਲ ਤੇ ਜਾਣਾ ਪੈ।
ਪ੍ਰਾਹੁਣੇ ਨੂੰ ਪੁੱਛਦੇ ਨੀ, ਪ੍ਰਾਹੁਣਾ ਵਿਚਾਰਾ ਮੋਟਰਸਾਈਕਲ ਚਲਾਈ ਜਾਂਦਾ।
ਨਾਲ ਕੁੜੀ ਦਾ ਚਾਚਾ ਵੇਖੋ,
ਭਰਾ ਵੇਖ ਲੋ,
ਕੁੜੀ ਦਾ ਭਰਾ ਦੇਖ ਲਓ, ਕੁੜੀ ਦੇ ਚਾਚੇ ਨੂੰ, ਕੁੜੀ ਦੇ ਫੁੱਫੜ ਨੂੰ ਮੋਟਰਸਾਈਕਲ ਤੇ ਜਾਣਾ ਪੈ ਗਿਆ। ਕੁੜੀ ਦੇ ਚਾਚੇ ਨੇ ਡਰਾਈ ਕਲੀਨ ਕਰਾਇਆ, ਉਹ ਵੀ ਵਿਚਾਰਾ ਘੱਟੋ ਘੱਟੀ
ਬੜਾ ਕਲੋਲਾਂ ਹੁੰਦੀਆਂ ਵਾ। ਨਹੀਂ ਕਰੇਟਾ ਦੀ ਆਪਣੀ ਫਾਰਚੂਨਰ ਖਰਾਬ ਹੋ ਗਈ, ਰਾਤੀ ਉਹਦੇ ਤੇਲ ਮੁੱਕ ਗਿਆ, ਹੁਣ ਆਹ ਕਾਂਡ ਹੋ ਗਿਆ। ਮੈਂ ਕਹਿੰਦਾ ਕਾਂਡ ਹੋ ਗਿਆ ਵਿਆਹ ਤੇ, ਮੰਨ ਲਓ ਕਮਾਲ ਹੋ ਗਈ ਹੈ। ਪਤਾ ਹੀ ਲੱਗਿਆ।
ਸਾਡੀਆਂ ਤਾਂ ਪੁੱਛ ਕੇ ਪੈਣੀਆਂ ਤਾਂ ਖੜੀਆਂ।
ਜ਼ਿਆਦਾ ਖੜੀਆਂ ਹੋਇਆ ਨੇ ਜਿਵੇਂ ਡੋਲੀ ਲੜਦੀ ਹੋ, ਇੱਕ ਕੰਮ ਹੀ ਹੋ ਗਈ ਬੁਰੇ ਲੱਗਾ।
ਅਸੀਂ ਚੱਲੇ ਆ ਵੀ ਬਰਾਤ ਤੋੜਨ ਦੇ ਸਮੇਂ, ਬਰਾਤ ਆਉਣ ਦੇ ਸਮੇਂ ਨਹੀਂ ਚੱਲੇ।
ਆਪਾਂ ਡੋਲੀ ਤੋਂ ਬਸ। ਮੈਂ ਕਹਿੰਦਾ ਉਹਦੇ ਖਾਣ ਨੂੰ ਨਹੀਂ ਕੁਝ ਮਿਲਣਾ, ਜਿਹੜੇ ਰਹਿ ਰੂ ਗਏ ਆਪਣੇ ਭਾਂਡੇ ਹੋਈ ਚੱਕਣੇ ਆਪਾਂ। ਉਹਦੀ ਹਲਵਾਈਆਂ ਨੇ ਕਹਿਣਾ ਪਤੀਲੇ ਚੱਕ ਲੋ, ਆਹ ਚੱਕ ਲੋ, ਚੱਕ ਲੋ, ਬੜਾ ਬੁਰਾ ਹਾਲ ਆ। ਲੋ ਜੀ, ਪਹੁੰਚ ਗਏ ਅਸੀਂ ਪੈਲਸ ਹਨਾ। ਮਾਸੜ ਚੈੱਕ ਕਰੋ, ਐ ਟੌਰ ਆ ਪੂਰੀ ਮਾਸੜ ਦੀ। ਕੁਝ ਖਾਦਾ? ਮਾਮੇ ਦੀ ਟੌਰ ਚੈੱਕ ਕਰੋ, ਮਾਮਾ ਟੌਰ ਚੈੱਕ ਕਰੋ। ਲੱਗ ਜਾਓ ਲੱਗ ਜਾਓ, ਥਾਲੀਆਂ ਫੜ ਲਓ ਭਾਈ, ਆਪਦੀ ਆਪਦੀ ਫੜ ਲਓ। ਤੂੰ ਘੱਟ ਖਾਈ ਓਏ।
ਮਾਮਾ ਹਲੇ ਵੀ ਘੱਟ ਹੀ ਖਾਣੀ ਹੈ, ਖਾਧਾ ਵੀ।
ਕੱਲ ਤਾਂ ਮਿਲੇ ਨਹੀਂ ਭਰਾਵਾ, ਕੱਲ ਤਾਂ ਤੈਨੂੰ ਪੁੱਛਿਆ ਨਹੀਂ ਕਿਸੇ ਨੇ। ਆ ਮੇਰੀ ਥਾਲੀ ਹੋਈ ਪਈ ਆ।
ਸਬਰ ਕਰਨ ਮਾੜਾ ਮੋਟਾ ਜਿਹਾ ਖਾਧੀ ਲਿਆ ਅਗਲਾ।
ਦੇਖੋ, ਤਿੰਨ ਪੀਸ ਰੱਖੇ, ਮੈਂ ਦੋ ਰੱਖਿਆ, ਤਾਂ ਹੀ ਘੱਟ ਰੱਖਿਆ ਨਾ। ਬਰਫੀ ਨਹੀਂ ਖਾਣੀ ਯਾਰ। ਇੱਧਰ ਇਹਨਾਂ ਨੇ ਛਕ ਲਿਆ, ਸਮਾਪਤੀ ਕਰਤੀ ਸਾਰੀ ਹੈ।
ਚਲੋ, ਕਾਫੀ ਪੀਂਦੇ ਹੋ?
ਕਾਫੀ ਪੀਂਦੇ ਪਏ ਨੇ ਅਜੇ, ਪੰਜ ਚਾਰ ਪੀਣਗੇ ਹੋਰ।
ਅੱਛਾ, ਓਕੇ ਓਕੇ। ਹਜੇ
ਇਹਦੇ ਕੋਲ ਮੈਂ ਕਾਫੀ ਦਾ ਕੀ ਬਣਨਾ ਤੇਰਾ?
ਆ ਜਨਾਬ ਸਾਹਿਬ ਵੀ ਤਿੰਨ ਪੀਸ ਹੈ।
ਤੂੰ ਪਿੱਛੇ ਰਹਿ ਗਿਆ।
ਤੂੰ ਚਮਚਮ ਲਿਆਂਦਾ।
ਮੈਂ ਦੋ ਲੱਖ ਰੱਖਿਆ।
ਤੂੰ ਬਰਫੀ ਨਹੀਂ ਨਾ ਖਾਂਦਾ।
ਬਰਫੀ ਨਹੀਂ ਖਾਣੀ ਯਾਰ ਮੈਂ
ਦੋ ਨਹੀਂ, ਇੱਕ ਖਾ ਲਿਆ ਤੂੰ।
ਤੂੰ ਬਰਫੀ ਖਾ ਖਾ
ਅੱਜ। ਓਏ, ਚਾਰ ਪੀਸ,
ਇੱਕ ਇੱਧਰ ਆ ਦੇ।
ਇੱਕ ਵੱਧ ਗਈ।
ਆ ਦੋਧੀ ਸਾਹਿਬ ਵੱਲ ਵੀ ਧਿਆਨ ਤੇ ਆਏ ਮਾੜਾ।
ਕਿੱਧਰ ਦੋਧੀ ਸਾਹਿਬ ਭੱਜ ਗਏ।
ਕਿਆ?
ਉਹ ਲੈ, ਤਿੰਨ ਪੀਸ ਘਰ। ਨਹੀਂ, ਮੈਂ ਨਹੀਂ ਖਾਣੀ। ਨਹੀਂ, ਮੈਨੂੰ ਨਹੀਂ ਪਸੰਦ।
ਖਾ ਲੈਨੇ, ਰੱਖ ਲਾ।
ਉਹ ਨਹੀਂ ਪਸੰਦ।
ਪੂਰੇ ਤਾਂ ਕਰ ਲਾ ਫਿਰ।
ਸ਼ਗਨ ਲੈਣ ਲੱਗੇ ਬਸ 51,000 ਕਹੋ ਕਮ ਜੀਜੂ ਦੀ। ਇਹਦੇ ਚ ਲੂਣ ਪਿਆ? ਇੱਥੇ ਲੂਣ ਪਿਆ? ਕੀ ਕੀਤਾ? ਮਿਰਚਾਂ ਲੂਣ ਆ।
ਹਾਂਜੀ, ਦੇਖ ਕੇ ਇੱਕ ਵਾਰ ਜੀ, ਦੋ ਵਾਰ ਰੁਕ ਜਾਓ ਜੀ।
ਆਓ, ਕਰੋ ਕਰੋ, ਜੋ ਲੈਣਾ ਕਰੋ। ਕਾਲਾ ਕਾਲਾ।
ਜਾਓ।
ਬਾਕੀ ਆਪ ਹੀ ਲਓ। ਹਾਂਜੀ। ਹਾਂਜੀ, ਵੇਟ ਕਰੋ।
ਹਾਂਜੀ, ਆ ਗਏ ਜੀ। ਦੇਖੋ ਭੈਣ ਘਰੇ। ਜੋਤ ਕਹਿੰਦਾ ਮੈਂ ਵੀ ਜਾਊਂਗਾ ਹੀ ਜਾਊਂ। ਕਿੰਨੀ ਖਾਤਰਦਾਰੀ ਹੋਈ ਭਰਾ?
ਬਹੁਤ ਬਹੁਤ ਬਾਈ।
ਬਹੁਤ ਖਾਤਰਦਾਰੀ ਹੋ ਗਈ ਇੱਥੇ ਸਾਡੀ।
ਇੱਥੇ ਹੋਈ ਆ, ਪਹਿਲੀ ਵਾਰੀ ਹੋਈ ਆ ਸਾਡੀ ਖਾਤਰਦਾਰੀ, ਤਾਂ ਖੁਸ਼ ਆ।
ਨਹੀਂ ਤਾਂ ਇੰਨੇ ਵਿਆਹ ਅਸੀਂ ਗਏ ਆ, ਦੀਦੀ ਨਾਲ ਗਏ ਆ, ਮਾਸੀ ਉਹਨਾਂ ਨਾਲ ਕਈ ਵਾਰੀ ਗਏ ਆ, ਪਰ ਖਾਤਰਦਾਰੀ ਨਹੀਂ ਹੁੰਦੀ। ਪਹਿਲੀ ਵਾਰੀ ਖਾਤਰਦਾਰੀ ਕੀਤੀ ਕਿਸੇ ਨੇ, ਆਣ ਆਣ ਕੇ ਪੁੱਛਦੇ ਆ।
ਹਾਂ, ਗੱਲਾਂ ਵੀ ਮਾਰਦੇ ਆ।